ਤੂੰ ਹੀ ਦਾਤਾ ਸਰਬਿਕਾ ਬਾਬ ਜੀ ਦਾਰਨ ਹਾਰ ਚਰਨ ਸ਼ਰਨ ਮੈਂ ਆਪਕੀ ਲੈ ਮੂਰਖ ਦੀ ਸਾਰੇ ਹੋ ਮੈਂ ਤਾਂ ਹੂੰ ਬਖਾਰੀ ਰਾਮਾ ਤੇਰੇ ਦਾਰੇ ਦਾ ਤੱਕਿਆ ਸਹਾਰਾ ਲੱਛੇ ਵੀਰੇ ਬਾਰੇ ਦਾ ਜਾਣ ਕੇ ਗਰੀਬ ਦਿਲ ਸੇ ਭੁਲਾਈ ਨਾ ਅੰਤ ਤੇ ਬਾਖੇਤ ਦੁਖੀ ਨੇ ਨਖਾਈ ਨਾ ਅੰਤ ਤੇ ਬਾਖੇਤ ਦੁਖੀ ਨੇ ਨਖਾਈ ਨਾ ਹੋ ਲੱਗੇ ਬਰੀ ਦਿਆਬ ਕੇ ਚਰਨ ਸੇ ਹੋ ਜਮਾਰ ਖੈ ਤੇ ਜੰਮਣੇ ਮਰਨ ਸੇ ਹੋ ਜੇ ਮੈਨੂੰ ਬਰਮ ਵਿੱਚ ਚਾਰ ਮਾਲਕਾ ਦਾਦ ਦਾ ਲੰਗਾਲੇ ਵੇੜਾ ਪਰ ਮਾਲਕਾ ਦਾਦ ਦਾ ਲੰਗਾਲੇ ਵੇੜਾ ਪਰ ਮਾਲਕਾ ਹੋ ਤਾਂ ਮਾਰੇ ਧਨ ਤੇਰੇ ਲੱਗ ਜੇ ਬਸ ਹੋਏ ਜਾਨ ਪੰਜੇ ਛੇ ਠੱਗ ਜੇ ਬਾਰ ਬਾਰ ਮੈਨੂੰ ਜੁਨੀਆਂ ਚ ਪਾਈ ਨਾ ਅੰਤ ਦੇ ਵਖ ਤੇ ਤੂੰ ਕਹਣੇ ਦਿਖਾਈ ਨਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਸ ਜੇ ਆਉਂ ਸਹੂ ਨਾਮ ਹੀ ਵਾਸੀ ਦੇ ਬਿਸਰੇ ਨਾ ਦਿਲੇ ਕੌੰਕਾਰ ਮਾਲਕਾ ਦਾਦ ਦਾ ਰੰਗਾਰੇ ਮੇੜਾ ਪਾਰ ਮਾਲਕਾ ਤੂੰ ਹੀ ਅਵਰਾਸੀ ਨਾਸਵਾਨ ਦੇਸ਼ ਜੀ ਨੇਕਾ ਦੇ ਰੂਪ ਦੇ ਅਨੇਕਾਂ ਭੇਸ ਜੀ ਤੇਰੇ ਤੁੱਲ੍ਹੇ ਹੋਰ ਕੋਈ ਸੱਚਾ ਸਾਈਂ ਨਾ ਹੱਥ ਦੇਵਾ ਕੇ ਤੇ ਦੁਖੀ ਨੇ ਦਖਾਈ ਨਾ ਹੋ ਆਸਾਂ ਕਿਸੇ ਦੀ ਆਸਾਂ ਰਾਕੀ ਕਿਸੇ ਦੀ ਹੋਰ ਤੇਰੇ ਬਾਦ ਜੀ ਹੋ ਗਿਆ ਮੈਂ ਤੇਰੇ ਦਰ ਦਾ ਉਹਦਾ ਦੇਈ ਨਾ ਗੀਵ ਜਾਣ ਟਾਰ ਮਾਲਕਾ 10 10 ਲਗਾ ਦੇ ਵੇੜਾ ਪਾਰ ਮਾਲਕਾ 10 10 ਲਗਾ ਦੇ ਵੇੜਾ ਪਾਰ ਮਾਲਕਾ ਹੋਪਾ ਮੈਂ ਕੇ ਕਪਾਲੀ ਜਾਣੇ ਭਰਾਨ ਜੀ ਤਿਆਰ ਹੋਵੇ ਤੇਰੇ ਧਾਮ ਦਾ ਬਹਾਮਾਨ ਜੀ ਜੰਮਦੀ ਪੂਰੀ ਜੀ ਦਾਸ ਨੂੰ ਪੁਚਾਈ ਨਾ ਅੱਤ ਦੇਵਾ ਖੇਤੇ ਦੂਖੀਵੇਂ ਨਖਾਈ ਨਾ ਹੋਵੇ ਨਾ ਬਿਮਾਰੀ ਕੋਈ ਜਾਂਦੇ ਚਿਰ ਦੀ ਹੋਵੇ ਨਾ ਬਿਮਾਰੀ ਕੋਈ ਜਾਰੇ ਚੀਰੀ ਦੀ ਸੁਰਤੀ ਪਾਟ ਗਦੀ ਤੂ ਸਾਥੇ ਫੀਰੀ ਦੀ ਬਿਲਕੁਲ ਦੇਵ ਨਿਹਦਾਾਰੇ ਮਾਲਕਾ 10000 ਗਾਰੇ ਵੇਲਾ ਬਾਰ ਮਾਲਕਾ ਹੋਜੂਠਾ ਸੰਸਾਰ ਕੂੜ ਦੀ ਪ੍ਰੀਤ ਜੀ ਜਾਵੇਗੀ ਵਿਕਾਰਾਂ ਚ ਉਮਰ ਬੀਤ ਜੀ ਹੋਜੂਠਾ ਸੰਸਾਰ ਕੂੜ ਦੀ ਬਰੀਤ ਜੀ ਜਾਵੇ ਕੀ ਵਕਾਰਾਂ ਤੇ ਓ ਮਰ ਬੀਤ ਜੀ ਹੋ ਚੰਗੀ ਚਾਏ ਕਾਮ ਕਰੋ ਲੰਥੋਂ ਵਧਾਈ ਨਾ ਅਤਰੇ ਵਖੇ ਨ ਦੁਖੀ ਨੇ ਖਾਈ ਨਾ ਹੋ ਪਾਵ ਜਿਹੜੇ ਕੀਤੇ ਮੇਰੀ ਜਿੰਦ ਘਾਨੀ ਨੇ ਆਦਿ ਨੇ ਬੁਲਾਇਆ ਤੇਰਾ ਵੇਹੀ ਮਾਨੀ ਨੇ ਪਾਵ ਜਿਹੜੇ ਗੀਤੇ ਮੇਰੀ ਜ਼ਿੰਦਗਾਨੀ ਨੇ ਆਦਿ ਨੇ ਬੁਲਾਇਆ ਤੇਰਾ ਵੇਹੀ ਮਾਨੀ ਨੇ ਆਪੇ ਹੀ ਤੂੰ ਬਖਸ਼ਣ ਹਾਰ ਮਾਲਕਾ ਦਲਦਲ ਘਾਰੇ ਵੇੜਾ ਪਾਰ ਮਾਲਕਾ ਉਹ ਮਾਲਾ ਫੇਰ ਮੇਰਾ ਮੰਤਰ ਨਹੀਂ ਜਾਣਦਾ ਰੱਬੀ ਵੀ ਨਹੀਂ ਪਾਣਾ ਬੇਦਰ ਤੇ ਭਰਾਨ ਦਾ ਮੂਰਖ ਸਮਝ ਨਾ ਦੇਰੇ ਪਵਾਈ ਨਾ ਪਤ ਦੇ ਲਗੇ ਤੈ ਤੂ ਘੀਲੇ ਨਖਾਈ ਨਾ ਉਹ ਮੈਂ ਤੂੰ ਆ ਮੈਂ ਤਾਂ ਹੁਣ ਮਾਲਾ ਤੇਰਾ ਕੋਈ ਤਾਰ ਨਹੀਂ ਤੇਰੇ ਬਿਨਾ ਕੀ ਦੇ ਜਾਣ ਤੇ ਪਛਾਣਨੀ ਪਹੁੰਚਣਾ ਤੇਰੇ ਦਰਬਾਰ ਮਾਲਕਾ ਦਸ ਦਾਰੰਗਾ ਦੇ ਵੇੜਾ ਪਾਰ ਮਾਲਕਾ ਹੋ ਤੇਰੇ ਬਾਦ ਕੋਈ ਸੁਣੇ ਨਾ ਪੁਕਾਰ ਜੀ ਕਿਰੇ ਬਾਦ ਭੇਜਾਂ ਟੈਲੀਫੋਨ ਤਾਰ ਜੀ ਗੁੜਿਆ ਵੀ ਗੁਣਦਾਸ ਦੇਛਪਾਈ ਨਾ ਹੱਥ ਦੇ ਬਖਤੇ ਤੂੰ ਖੇੜੇ ਨਖਾਈ ਨਾ ਹੋ ਬਖਸਰੀ ਜੋਗ ਤੂੰ ਬਖਸਰੀ ਜੀਏ ਮਤੀ ਮੰਦ ਮੂੜ ਤੇ ਮਹਿਰ ਕੀ ਜੀਏ ਦੇਵਣਾ ਪੂਰੇ ਨੇ ਚੰਦੇ ਤਾਰ ਮਾਲਕਾ ਦਾਸ ਦਾ ਅਲੰਗਾਰੇ ਵੇੜਾ ਪਾਰ ਮਾਨਕਾ ਦਾਸ ਦਾ ਅਲੰਗਾਰੇ ਵੇੜਾ ਪਾਰ ਮਾਨਕਾ